ਸਰਪ੍ਰਾਈਜ਼ ਵਾਲੀ ਗੱਲ ਆ ਤੇ ਮੈਂ ਇਹਦੇ ਵਿੱਚ ਮਿੱਠਾ ਪਾਉਣਾ ਭੁੱਲ ਗਈ ਸੀ, ਬਟ ਤੁਸੀਂ ਨਾ ਭੁੱਲਿਓ।
ਅੱਛਾ।
ये बड़ी अच्छी बात कही आप।
ਸਾਨੂੰ ਵੇਖ ਰਹੇ ਹੋ, ਪਸੰਦ ਕਰ ਰਹੇ ਹੋ, ਮੇਰੀ ਬੇਨਤੀ ਹੈ ਕਿ ਸਾਨੂੰ ਸਬਸਕ੍ਰਾਈਬ ਕਰੋ। ਅੱਜ ਜੇ ਤੁਸੀਂ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਤੁਸੀਂ ਮੇਰੇ ਸਿਰ ਦੇ ਤਾਜ ਹੋ, ਸਬਸਕ੍ਰਾਈਬ ਕਰੋ।
बात तो सही है।
जब हम आएंगे गर्मी थोड़ी बढ़ जाएगी।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। Welcome back to my YouTube channel. ਤੇ ਤੁਹਾਨੂੰ ਜਿਵੇਂ ਪਤਾ ਹੀ ਹੈ ਹਨਾ, ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਆ ਤੇ
ये बड़ी अच्छी बात कही आप।
ਅੱਛਾ।
ਹੈਲਦੀ ਫੂਡ ਨਹੀਂ ਖਾਂਦੇ ਤੇ ਬਾਹਰ ਦੀਆਂ ਚੀਜ਼ਾਂ ਖਾਂਦੇ ਆ, ਇਹਨਾਂ ਕਰਕੇ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੇ ਆ। ਤੇ ਅੱਜ ਆਪਾਂ ਤੁਹਾਨੂੰ ਹੈ
ਲੈ ਦੱਸ, ਲੋਕਾਂ ਦੀ ਬਿਮਾਰੀ ਦਾ ਤੂੰ ਹੱਲ ਕਰਨ ਆ ਗਈ। ਡੰਗਰੇ ਜੀ, ਇੱਕ ਹੋਰ ਬਿਮਾਰੀ ਆ ਜਿਹਦੇ ਕਰਕੇ ਲੋਕ ਡਿਪਰੈਸ਼ਨ 'ਚ ਜਾ ਰਹੇ ਆ, ਲੋਕ ਪਾਗਲ ਹੋ ਰਹੇ ਆ। ਤੁਹਾਡੇ ਵਰਗੀਆਂ ਨਵੀਆਂ ਨਵੀਆਂ ਪ੍ਰਜਾਤੀਆਂ ਆ ਰਹੀਆਂ ਨੇ YouTube 'ਤੇ, ਉਹਦਾ ਵੀ ਹੱਲ ਕਰੋ ਤੁਸੀਂ। ਆਹ ਕਪਲ ਵਲੋਗਿੰਗ ਵਾਲਾ ਕੀੜਾ ਚੱਲ ਰਿਹਾ ਜਿਹੜਾ, ਇਹਦਾ ਵੀ ਕੋਈ ਹੱਲ ਕਰ।
बात तो सही है।
ਬਿਨਾਂ ਕੰਟੈਂਟ ਵਾਲੇ ਬੇਹੇ ਵਲੋਗ ਦੇਖ ਦੇਖ ਕੇ ਲੋਕ ਆਮ ਬਿਮਾਰੀਆਂ ਨਾਲੋਂ ਜ਼ਿਆਦਾ ਬਿਮਾਰ ਹੋ ਰਹੇ ਆ। ਹੁਣ ਸਾਡਾ ਵੀ ਹੱਲ ਕਰੋ ਕੋਈ ਤੁਸੀਂ।
ਬੜੀ ਡਿਸੈਂਸ।
ਤੁਹਾਨੂੰ ਹੈਲਦੀ ਹੈਲਦੀ ਰੈਸਪੀ ਬਣਾ ਕੇ ਦਿਖਾਉਂਦੇ ਆ। ਅੱਜ ਅਸੀਂ ਬਣਾ ਰਹੇ ਹਾਂ fruit custard, no no no, dry fruit custard.
Oh yes, seven band in I E L T S. How do you do, ma'am?
तू क्या बोल रही है? चुप चुप हो जा, सातवीं फेल, चुप।
ਦੋ ਗਲਾਸ ਦੁੱਧ ਦੇ ਲੈ ਲਏ ਹਨਾ, ਬਾਊਲ ਲੈ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਾਸਟਰਡ ਹਨਾ, ਫਿਰ ਇਹਨੂੰ ਮਿਕਸ ਮਿਕਸ ਅਪ ਕਰਾਂਗੇ। ਗੈਸ ਨੂੰ ਔਨ ਨਹੀਂ ਕਰਨਾ, ਆਪਾਂ ਜਸਟ ਠੰਡੇ ਦੁੱਧ ਵਿੱਚ ਹੀ ਘੋਲਾਂਗੇ ਇਹਨੂੰ।
ਮੈਨੂੰ ਤਾਂ ਯਾਰ ਇਹ ਨਹੀਂ ਸਮਝ ਆਉਂਦੀ, ਇਸ ਡੰਗਰ ਜੀ ਨੇ ਹੌਸਪਿਟੈਲਿਟੀ ਦੀ ਟ੍ਰੇਨਿੰਗ ਕਿੱਥੋਂ ਲਈ ਹੈਗੀ? ਕੌਣ ਕੱਚੇ ਦੁੱਧ 'ਚ ਕਸਟਰਡ ਘੋਲਦਾ ਹੁੰਦਾ? ਜੇ ਡੰਗਰੇ ਤੈਨੂੰ ਨਹੀਂ ਬਣਾਉਣਾ ਆਉਂਦਾ, ਪਹਿਲਾਂ ਸਿੱਖ ਤਾਂ ਲੈ, ਫੇਰ ਆ ਕੇ ਲੋਕਾਂ ਨੂੰ ਸਿਖਾ ਦੀ।
Come on baby.
ਤੁਸੀਂ ਸਾਰਿਆਂ ਨੇ ਲੱਛਣ ਕੀ ਫੜਿਆ ਹੋਇਆ, ਤੜਕੇ ਉੱਠ ਕੇ ਲੱਗ ਜਾਣੀਆਂ YouTube ਤੇ, ਹਨਾ? YouTube ਹੋਰ ਵੀ ਬਥੇਰੇ ਕੰਮ ਆਉਂਦੀ ਆ, ਉਹ ਕੁਛ ਸਿੱਖ ਵੀ ਲਿਆ ਕਰੋ ਉਹਦੇ ਤੋਂ ਚੱਜ ਦਾ।
ਕੰਟਰੋਲ।
ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਇਹਦੇ ਇਹਨੂੰ ਗੈਸ ਨੂੰ ਔਨ ਕਰ ਲਾਂਗੇ। ਹਾਂਜੀ, ਇਹ ਡਰਾਈ ਫਰੂਟ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਰੀਕ ਕਰ ਲਾਂਗੇ।
ਮੈਨੂੰ ਇਹ ਨਹੀਂ ਸਮਝ ਆਉਂਦੀ, ਜਿਹੜੇ ਹਿਸਾਬ ਨਾਲ ਤੂੰ ਇੰਨੇ ਡਰਾਈ ਫਰੂਟ ਲਏ ਆ, ਤੈਨੂੰ ਲੱਗਦਾ ਵੀ ਜਿਹੜੀਆਂ ਲੋਕਾਂ ਨੂੰ ਹੋ ਰਹੀਆਂ ਬਿਮਾਰੀਆਂ ਉਹ ਠੀਕ ਹੋ ਜਾਣਗੀਆਂ ਹੈ, ਇਹਦੇ ਨਾਲ ਹੈਲਦੀ ਬਣ ਜਾਊਗਾ? Are you serious? ਇਹ ਨਾ ਜਿਹੜਾ ਤੁਸੀਂ ਅੱਜ ਬਣਾਇਆ ਇਹ ਕਸਟਰਡ, ਇਹਨੂੰ ਇਕੱਠਾ ਨਾ ਕੰਜ਼ਿਊਮ ਕਰਿਓ, ਠੀਕ ਹੈ ਸਾਰੇ ਜਾਣੇ? ਇਕੱਠਾ ਜਿਹਦੇ 'ਚ ਤਾਕਤ ਜ਼ਿਆਦਾ ਆ ਜਾਊਗੀ ਤਾਂ ਫਿਰ ਇਹ ਨਾ ਹੋਰ ਖਰਾਬ ਕਰੂਗਾ ਤੁਹਾਨੂੰ। ਇਹਨੂੰ ਤਾਂ ਬਸ ਤੁਸੀਂ ਐਜ਼ ਅ ਦਵਾਈ ਯੂਜ਼ ਕਰਿਓ, ਦੋ ਚਮਚੇ ਸਵੇਰ, ਦੋ ਚਮਚੇ ਸ਼ਾਮ, ਬਸ ਇੰਨੇ ਹੀ ਖਾਇਓ ਭੈਣ ਬਣ ਕੇ, ਇਸ ਤੋਂ ਜ਼ਿਆਦਾ ਨਾ ਖਾ ਲਿਓ, ਕਿਉਂਕਿ ਜ਼ਿਆਦਾ ਡਰਾਈ ਫਰੂਟ ਆ ਜਿਹੜੇ ਉਹ ਖਰਾਬ ਕਰਦੇ ਆ ਨਾ।
ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਡਰਾਈ ਫਰੂਟ, ਮਿਕਸ ਅਪ ਕਰਾਂਗੇ।
ਅੱਛਾ।
ਯਾਰ ਮੈਂ ਇਹ ਸੋਚੀ ਜਾਂਦੀ ਆ, ਜਿਹੜੇ ਹਿਸਾਬ ਨਾਲ ਇਹ ਵਿਆਹ ਵਾਲਾ ਘਰ ਆ ਹਨਾ, ਮੈਂਬਰ ਵੀ ਜ਼ਿਆਦਾ ਗਏ ਤੇ ਤੂੰ ਜ਼ਿਆਦਾ ਨਹੀਂ ਬਣਾਈ ਜਾਂਦੀ ਹੈਗੀ, ਤੇ ਜੇ ਇੰਨਾ ਬਚ ਗਿਆ ਉਹਦਾ ਕੀ ਕਰੋਗੇ ਤੁਸੀਂ? ਉੱਤੋਂ ਗਰਮੀ ਹੈ ਤੇ ਜਲਦੀ ਖਰਾਬ ਵੀ ਹੋ ਜਾਊਗਾ।
ਤੁਸੀਂ ਦੇਖ ਹੀ ਸਕਦੇ ਹੋ, ਬਣ ਕੇ ਰੈਡੀ ਹੋ ਚੁੱਕਿਆ। ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਹੁਣ ਇਹਨੂੰ ਥੋੜ੍ਹੀ ਦੇਰ ਠੰਡਾ ਹੋਣ ਦਿਓ। ਇਹਨੂੰ ਆਪਾਂ ਹਿਲਾਈ ਜਾਵਾਂਗੇ ਤਾਂ ਜੋ ਉੱਤੇ ਨੂੰ ਮਲਾਈ ਨਾ ਆ ਜਾਏ। ਠੰਡਾ ਕਰ ਲੈਂਦੇ ਹਾਂ ਇਸਨੂੰ।
ਤੈਨੂੰ ਪਤਾ ਜਿਹੜਾ ਤੂੰ ਆਹ ਬਣਾਇਆ ਕਸਟਰਡ ਇਹ ਕਿਸ ਕੰਮ ਆਊਗਾ? ਜੇ ਕਿਸੇ ਨੇ ਉਮਰ ਤੋਂ ਪਹਿਲਾਂ ਮਰਨਾ ਹੋਵੇ ਨਾ ਤੇ ਪੋਸਟਮਾਰਟਮ ਵਿੱਚ ਡਿਟੈਕਟ ਨਾ ਹੋਵੇ ਬੰਦੇ ਨੇ ਕੀ ਖਾ ਕੇ ਮਰਿਆ, ਉਸ ਕੰਮ ਆਊਗਾ ਇਹ। ਸੀਰੀਅਸਲੀ ਤੈਨੂੰ ਲੱਗਦਾ ਤੈਨੂੰ ਇਹ ਰੈਸਪੀ ਦੱਸਣੀ ਚਾਹੀਦੀ ਸੀ ਲੋਕਾਂ ਨੂੰ ਸੁੱਡ ਲਈ?
थोड़ी मर्यादा रखिए।
ਇਹੋ ਜਿਹਾ ਕੁਛ ਤਾਂ ਛੋਟੀਆਂ ਛੋਟੀਆਂ ਬੱਚਿਆਂ ਨੂੰ ਵੀ ਆਉਂਦਾ ਕਰਨਾ, ਤੁਹਾਨੂੰ ਬਸ ਇਕੱਲੀਆਂ ਰੀਲਾਂ 'ਤੇ ਲੱਕ ਹਿਲਾਉਣਾ ਆਉਂਦਾ ਗਾ। ਡੰਗਰੋ, ਤੁਹਾਨੂੰ ਕਸਟਰਡ ਵੀ ਨਹੀਂ ਬਣਾਉਣਾ ਆਉਂਦਾ ਤੈਨੂੰ।
ਗॉड, ਇੰਨੀ ਬੈਡ ਕਰ ਲਿਆ।
ਸਰਪ੍ਰਾਈਜ਼ ਵਾਲੀ ਗੱਲ ਆ ਤੇ ਮੈਂ ਇਹਦੇ ਵਿੱਚ ਮਿੱਠਾ ਪਾਉਣਾ ਭੁੱਲ ਗਈ ਸੀ, ਬਟ ਤੁਸੀਂ ਨਾ ਭੁੱਲਿਓ, ਤੁਸੀਂ ਐਡ ਜ਼ਰੂਰ ਕਰ ਦਿਓ। ਮੈਂ ਬਾਅਦ ਚੋਂ ਐਡ ਕਰਨ ਲੱਗੀ ਹਾਂ ਇਹਦੇ 'ਚ।
ਡੰਗਰੇ, ਤਿੰਨ ਮੇਨ ਇਨਗਰੀਡੀਐਂਟਸ ਹੁੰਦੇ ਆ, ਦੁੱਧ, ਚੀਨੀ ਤੇ ਕਸਟਰਡ, ਹਨਾ? ਜਿਹਦੇ ਵਿੱਚ ਚੀਨੀ ਤੂੰ ਭੁੱਲ ਗਈ ਤੇ ਸੁੱਡ ਲਈ। ਤੈਨੂੰ ਲੱਗਦਾ ਤੂੰ ਨਾ ਅਪਲੋਡ ਕਰਦੀ ਯਾਰ ਵਲੌਗ ਕਿ ਬਾਰੀ ਚ ਬਾਂਹ ਆਈ ਸੀਗੀ ਤੇਰੀ। ਮੈਂ ਬਣਾਉਣੀ ਹੈ ਜੀ ਹੈਲਦੀ ਕਸਟਰਡ। ਕੀ ਸੀ ਇਹ ਹੈਲਦੀ ਇਹਦੇ 'ਚ?
तौबा तौबा तौबा, थारा मूड खराब कर दिया।
ਤੇ ਸੁੱਡਲੇ, ਜੇ ਤੂੰ ਭੁੱਲ ਹੀ ਗਈ ਸੀ ਤੈਨੂੰ ਕਵਰ ਅਪ ਕਰ ਦਿੰਦੀ, ਸੋਚ ਲੈਂਦੀ, ਕਹਿ ਦਿੰਦੀ ਜੀ ਮੈਂ ਤਾਂ ਨਾ ਜ਼ਿਆਦਾ ਹੀ ਹੈਲਦੀ ਬਣਾਤਾ ਇਹ ਵਿਦਆਊਟ ਸ਼ੂਗਰ। ਭਾਈ ਇਹਦੇ 'ਚ ਤੂੰ ਖੰਡ ਪਾਤੀ, ਇਹ ਹੁਣ ਕਾਹਦੇ ਨਾਲ ਹੈਲਦੀ ਹੋ ਗਿਆ ਇਹ? ਸਮਝਾਈ ਮਾੜਾ ਜਿਹਾ ਮੈਨੂੰ ਸੁੱਡਲ ਜੀ।
ਲੈ, ਗਲਤੀ ਇਨਸਾਨ ਤੋਂ ਹੀ ਹੁੰਦੀ ਹੈ, ਫੇਰ ਕੀ ਹੋ ਗਿਆ? ਸਿੱਖ ਸਿੱਖ ਕੇ ਫੇਰ ਹੀ ਅਗਲਾ ਬਾਅਦ ਚ ਫੇਰ ਹੀ ਬਣਾਉਣਾ ਸਿੱਖਦਾ।
ਲੈ ਦੱਸ, ਸਾਰੀ ਦੁਨੀਆ ਪਹਿਲਾਂ ਆਪ ਸਿੱਖਦੀ ਆ, ਫੇਰ ਲੋਕਾਂ ਨੂੰ ਸਿਖਾਉਂਦੀ ਆ। ਤੂੰ ਪਹਿਲਾਂ ਗਲਤੀ ਕਰਦੀ ਆ, ਫੇਰ ਕਹਿੰਦੀ ਨਹੀਂ ਕੋਈ ਨਹੀਂ ਜੀ, ਗਲਤੀਆਂ ਕਰ ਕਰ ਸਿੱਖਦਾ। ਬਸ ਦੋ ਚਾਰ ਵਰਡ ਆ ਗਏ ਤੈਨੂੰ ਬੋਲਣੇ। ਵਾਉਲ, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਫਰੈਂਡਸ।
ਦੇਖੋ, ਕੌਲੀ ਖਤਮ ਵੀ ਕਰਤੀ ਡੈਡੀ ਨੇ। ਖਾ ਤਾਂ ਲਿਆ, ਤੁਸੀਂ ਤਾਂ ਕਹਿੰਦੇ ਪਸੰਦ ਨਹੀਂ।
ਉਹ ਤਾਂ ਖਾਣਾ ਹੀ ਪੈਣਾ ਤੈਨੂੰ ਧੱਕੇ ਨਾਲ।
ਨਾ ਧੱਕੇ ਨਾਲ। ਲੈ ਫਿਰ ਖਾਣਾ ਹੀ ਨਹੀਂ ਸੀ ਜੇ ਵਧੀਆ ਨਾ ਬਣਦਾ, ਹਨਾ ਮੰਮੀ? ਵਧੀਆ ਬਣਿਆ ਨਾ?
ਮੈਂ ਤਾਂ ਪਹਿਲਾਂ ਉਹ ਖਾਧੇ ਪਹਿਲੇ ਡਰਾਈ ਫਰੂਟ ਚੱਕ ਚੱਕ ਕੇ।
ਲੈ।
ਹੁਣ ਤੇਰੇ ਮਾਂ ਪਿਓ ਕੀ ਕਰਨ? ਉਹਨਾਂ ਨੂੰ ਆਪ ਨੂੰ ਸੰਗ ਲੱਗਣ ਲੱਗ ਗਈ ਹੋਣੀ ਵੀ ਅਸੀਂ ਸਾਡੀ ਕੁੜੀ ਨੂੰ ਕਸਟਰਡ ਵੀ ਨਹੀਂ ਬਣਾਉਣਾ ਆਉਂਦਾ ਹੈਗਾ। ਉਹਨਾਂ ਨੇ ਸੰਗ ਮਾਰਦਿਆਂ ਨਹੀਂ ਕਹਿ ਤਾ ਵੀ ਹਾਂ ਭਾਈ ਬਹੁਤ ਸਵਾਦ ਬਣਿਆ। ਅਸਲੀ ਤੇਰੇ ਘਰ ਵਾਲਾ ਕਹੀ ਤੇ ਜਾਂਦਾ ਵੀ ਸਵਾਦ ਨਹੀਂ ਹੈਗਾ, ਮੈਂ ਤਾਂ ਬਸ ਬੇਸ਼ਰਮੀ 'ਚ ਹੀ ਮਾਰੇ ਨਹੀਂ ਖਾ ਲਿਆ।
ਵਾਂਗੂ ਹੁਣ ਮੈਨੂੰ ਪੜ੍ਹਾ ਦਿਓ। ਠੀਕ ਆ, ਚੱਲ ਮੈਂ ਪੜ੍ਹਾ ਦਿੰਦੀ ਹਾਂ। ਕੀ ਕਰਨਾ ਬੱਚੇ? ਆਸ਼ ਪੇਪਰ ਦੀ ਤਿਆਰੀ ਕਰਨੀ ਹੈ। ਹੈਂ।
ਚਲੋ ਫਿਰ ਆਪਾਂ ਕਰਦੇ ਹਾਂ ਸ਼ੁਰੂ ਇੱਥੋਂ, ਠੀਕ ਹੈ।
ਆਏਂ ਕਰ, ਪੜ੍ਹਾ ਤਾਂ ਤੂੰ ਜੀ ਸਦਕੇ ਦੇ ਹਨਾ, ਬੱਚਾ ਵਧੀਆ ਪੜ੍ਹਦਾ, ਚੱਲ ਵਧੀਆ ਗੱਲ ਆ, ਤੂੰ ਪੜ੍ਹਾ ਦੇ ਉਹਨੂੰ, ਪਰ ਆ ਕਿਤੇ YouTube ਵਾਲੀ ਪੱਟੀ ਉਹਨੂੰ ਨਾ ਪੜ੍ਹਾ ਦੀ, ਕਿਤੇ ਉਹਨੂੰ ਕਹਿ ਦੇ ਛੱਡ ਪਰੇ ਪੜ੍ਹਾਈ ਨੂੰ, ਹੁਣ ਵਿਆਹ ਵਾਲੀ ਉਮਰ ਹੋ ਗਈ ਤੇਰੀ, ਵਿਆਹ ਕਰਾ ਤੇ ਵਲੌਗ ਬਣਾ। ਚੰਗੋ ਭੈਣ ਬਣ ਕੇ ਇੰਨੀ ਕੁ ਉਹ ਮਾੜੀ ਜਿਹੀ ਮਿਹਰ ਕਰੀ ਉਹਦੇ ਮਾਂ ਪਿਓ ਤੇ, ਕਿਤੇ ਉਹਨੂੰ ਆ YouTube ਦੀ ਰਾਇ ਨਾ ਦੇ ਦੀ।
ਚੱਲੇ ਹਾਂ ਥੋੜ੍ਹੀ ਜਿਹੀ ਸੈਰ ਕਰਨ। ਖਾਣ ਪੀਣ ਤੋਂ ਬਾਅਦ ਸੈਰ ਕਰਨੀ ਬਹੁਤ ਜ਼ਰੂਰੀ ਆ ਤੇ ਹੁਣ ਅਸੀਂ ਥੋੜ੍ਹਾ ਜਿਹਾ ਘੁੰਮ ਫਿਰ ਆਈਏ ਤੇ ਦਿਖਾਉਂਦੇ ਹਾਂ ਤੁਹਾਨੂੰ ਵੀ।
ਆਹੋ ਸਹੀ ਗੱਲ ਆ, ਜਿਹੜੇ ਹਿਸਾਬ ਨਾਲ ਤੁਸੀਂ ਇੰਨਾ ਹੈਵੀ ਖਾਧਾ ਗਾ, ਜਿਹੜੇ ਹਿਸਾਬ ਨਾਲ ਉਹ ਸੀਗਾ ਉਹਦੀ ਕਸਟਰਡ ਤੁਸੀਂ ਬਹੁਤ ਜ਼ਿਆਦਾ ਬਣਾ ਲਿਆ ਸੀਗਾ ਹੈ ਨਾ, ਜਿਹੜੇ ਹਿਸਾਬ ਨਾਲ ਉਹ 'ਚ ਡਰਾਈ ਫਰੂਟ ਪਾਏ ਆ। ਠੀਕ ਹੈ ਵੀਰੇ, ਸੈਰ ਕਰਨੀ ਬਹੁਤ ਜ਼ਰੂਰੀ ਹੈਗੀ, ਬਣਦੀ ਆ ਐਨੀ ਹੈਵੀ ਡਾਈਟ ਤੋਂ ਬਾਅਦ ਤਾਂ ਸੈਰ ਕਰਨੀ ਤਾਂ ਡਾਕਟਰ ਵੀ ਕਹਿੰਦੇ ਆ।
ਹਾਂਜੀ, ਤਾਂ ਜਿਵੇਂ ਕਿ ਤੁਸੀਂ ਦੇਖਿਆ ਅੱਜ ਮੈਂ ਬਣਾਇਆ ਸੀ ਡਰਾਈ ਫਰੂਟ ਕਾਸਟਰਡ ਤੇ ਕਿੱਦਾਂ ਲੱਗਿਆ ਤੁਹਾਨੂੰ ਜ਼ਰੂਰ ਦੱਸਿਓ। ਥੋੜ੍ਹੀ ਜਿਹੀ ਮਿਸਟੇਕ ਹੋ ਗਈ ਸੀ ਵਿੱਚ, ਉਹ ਤੁਸੀਂ ਨਾ ਕਰਿਓ ਤੇ ਇਨਸਾਨ ਤੋਂ ਹੀ ਗਲਤੀਆਂ ਹੁੰਦੀਆਂ ਨੇ। ਬਾਕੀ ਕਮੈਂਟਾਂ ਵਿੱਚ ਵੀ ਲੋਕ ਕਹਿ ਦਿੰਦੇ ਆ ਤੂੰ ਨਾ ਬਣਾਇਆ ਕਰ, ਤੂੰ ਡੰਗਰ ਹੈ, ਤੂੰ ਇਹ ਆ ਉਹ ਆ, ਹਨਾ। ਮੈਨੂੰ ਕਿਸੇ ਤੋਂ ਕੋਈ ਫਰਕ ਨਹੀਂ ਪੈਂਦਾ, ਜੋ ਬੋਲਦਾ ਬੋਲੀ ਜਾਓ।
ਗॉड, ਇੰਨੀ ਬੈਡ ਗੱਲ ਹੈ।
ਮੈਂ ਨਾ ਹੀ ਕਿਸੇ ਨੂੰ ਕੁਛ ਕਹਿਣਾ ਤੇ ਨਾ ਹੀ।
ਉਹ ਤਾਂ ਸਾਨੂੰ ਦਿਖ ਹੀ ਜਾਂਦਾ, ਤੈਨੂੰ ਫਰਕ ਪੈਂਦਾ ਹੀ ਨਹੀਂ ਬਿਲਕੁਲ ਵੀ। ਤੈਨੂੰ ਆ ਤੇਰੀ ਭੈਣ ਨੇ ਉਹਨੇ ਇੱਕ ਬੇਸ਼ ਬੇਸ਼ਰਮ ਹੀ ਬਣਾਤਾ ਹੋਣਾ। ਹੁਣ ਮੈਨੂੰ ਲੱਗਦਾ ਥੋੜ੍ਹਾ ਚਿਰ ਹੀ ਜਾਂਦਾ ਤੂੰ ਉਹਦੀ ਘਰ ਵਾਲੀ ਨੂੰ ਵੀ ਹਟਾਏਂਗੀ ਕੰਮ ਕਰਨ, ਉਹਨੂੰ ਵੀ ਬਣਾਏਂਗੀ ਬੇਸ਼ਰਮ ਤੂੰ। ਜਦੋਂ ਤੈਨੂੰ ਕਮੈਂਟਾਂ 'ਚ ਲੋਕ ਲਾਹਨਤਾਂ ਪਾ ਹੀ ਦਿੰਦੇ ਆ ਵੀ ਭਾਈ ਤੂੰ ਹਟ ਜਾ, ਤੂੰ ਪਹਿਲਾਂ ਆਪ ਸਿੱਖ ਲੈ ਫੇਰ ਲੋਕਾਂ ਨੂੰ ਸਿਖਾ ਦੀ, ਹੈ ਨਾ, ਫੇਰ ਵੀ ਤੇਰੇ ਦਿਮਾਗ 'ਚ ਨਹੀਂ ਵੜਦੀ ਹੈਗੀ। ਸੀਰੀਅਸਲੀ ਤੂੰ ਐਨੀ ਡੰਗਰ ਤੇ ਡੰਬ ਆ।
ਤੇ ਚਲੋ ਹਾਂਜੀ, ਤਾਂ ਹੁਣ ਜਿਵੇਂ ਕਿ ਤੁਹਾਨੂੰ ਪਤਾ ਹਨਾ ਵੀ ਲੋਕ ਅੱਜ ਕੱਲ੍ਹ ਬਾਹਰਲੀਆਂ ਚੀਜ਼ਾਂ ਬਹੁਤ ਜ਼ਿਆਦਾ ਖਾਂਦੇ ਆ ਹਨਾ, ਜਿਵੇਂ ਹੋ ਗਿਆ ਵੀ ਫਰਾਈ ਕੀਤੀਆਂ ਹੋਈਆਂ ਨਾ, ਗੰਦਾ ਤੇਲ ਹੁੰਦਾ, ਨਹੀਂ ਵਧੀਆ ਹੁੰਦੀਆਂ ਉਹ ਚੀਜ਼ਾਂ, ਨਹੀਂ ਖਾਣੀਆਂ ਚਾਹੀਦੀਆਂ ਆਪਾਂ ਨੂੰ। ਘਰੇ ਬਣਾ ਕੇ ਖਾ ਲਿਆ ਕਰੋ, ਜੋ ਵਧੀਆ ਚੀਜ਼ਾਂ ਹੁੰਦੀਆਂ ਉਹੀ ਖਾਇਆ ਕਰੋ, ਹੈਲਦੀ ਫੂਡ ਉਹੀ ਖਾਣੇ ਚਾਹੀਦੇ ਆਪਾਂ ਨੂੰ, ਠੀਕ ਹੈ। ਜਿਵੇਂ ਕਿ ਹੋ ਗਏ ਫਰੂਟ ਵਗੈਰਾ ਹੋ ਗਿਆ ਨਾ।
आपका ये उपकार जिंदगी भर याद रहेगा मुझे।
ਇਹ ਤਾਂ ਗੱਲ ਮੰਨ ਲੈਂਦੇ ਹਾਂ ਤੇਰੀ ਹੈ ਨਾ ਵੀ ਬਾਹਰੋਂ ਨਹੀਂ ਖਾਣਾ ਚਾਹੀਦਾ, ਪਰ ਜਿਹੜੇ ਤੁਹਾਡੇ ਵਰਗੀਆਂ ਨਾਲ ਫਸੇ ਹੋਏ ਆ ਉਹ ਕੀ ਕਰਨ? ਬਾਹਰੋਂ ਤੂੰ ਉਹਨਾਂ ਨੂੰ ਖਾਣ ਨਹੀਂ ਦਿੰਦੀ, ਘਰੇ ਤੂੰ ਫਿੱਕਾ ਕਸਟਰਡ ਉਹਨਾਂ ਦੇ ਮੱਥੇ ਮਾਰਦੀ ਆ, ਫਿਰ ਧੱਕੇ ਨਾਲ ਮਨਾਉਣੀ ਆ ਵੀ ਕਹੋ ਵੀ ਸਵਾਦ ਬਣਿਆ, ਉਹ ਕਿੱਧਰ ਜਾਣ ਫਿਰ?
ये बड़ी अच्छी बात कही आप।
ਵੜ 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 ਵੜ, ਓ ਭੱਜ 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 ਭੱਜ, ਇੱਧਰ ਉੱਤੇ ਡਿੱਗ ਪੈਣਾ। ਹਾਈ ਹੋਏ ਡਿੱਗੀ ਡਿੱਗੀ ਹੋ ਜਾਣੀ। ਹੈਲੋ YouTube family, ਕਿਵੇਂ ਹੋ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਮੇਰੇ ਚੈਨਲ ਵਿੱਚ। ਨਾ ਪੁੱਤ, ਡਿੱਗ ਪੈਣਾ ਇੱਧਰ। ਡੋਗੀ, ਉਹ ਡੋਗੀ, ਬੱਚੇ ਬਹੁਤ ਤੰਗ ਕਰਦੇ ਆ। ਉਹ ਡੋਗੀ ਆ ਗਏ, ਡੋਗੀ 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 ਨੋ।
ਆ ਮਹਿਕ, welcome ਤਾਂ ਤੇਰਾ ਠੀਕ ਆ ਹਨਾ, ਤੂੰ ਬਠਿੰਡੇ ਦੇ ਨੇੜੇ ਆਈ ਫਿਰਦੀ ਆ, ਕਈ ਵਾਰ ਬੇਰੀ ਬੂਰੀ ਯਾਦ ਆ ਜਾਂਦੀ ਹੁੰਦੀ ਆ ਬੰਦੇ ਦੇ। ਆ ਜਵਾਕ ਦੇ ਬਹਾਨੇ ਨਾ ਵਾਰੀ ਵਾਰੀ ਬਾਹਰ ਜੇ ਨੂੰ ਨਾ ਜਾ ਤੂੰ, ਵਾਰੀ ਵਾਰੀ ਜਵਾਕ ਦਾ ਬਹਾਨਾ ਲਾ ਕੇ ਤੇ ਗਲੀ 'ਚ ਜਾਂਦੀ ਆ, ਸਾਨੂੰ ਡਰ ਲੱਗਦਾ ਤੇਰੇ ਤੋਂ।
अरे बाप रे, ये तो धोती खोल रहा है।
ਮੈਂ ਆਪਣੇ ਵਲੌਗ ਨੂੰ ਕੀਤਾ ਸਟਾਰਟ। ਸੋ ਅੱਜ ਹੈਗਾ ਜੀ ਨਾਨਕੇ ਘਰ ਆਪਣਾ ਨੈਕਸਟ ਡੇ, ਇਸ ਕਰਕੇ ਮੈਂ ਜਿੱਦਾਂ ਕਿ ਰਾਤ ਨੂੰ ਆਪਣਾ ਵਲੌਗ ਸਟਾਰਟ ਨਹੀਂ ਕਰ ਪਾਈ, ਮੈਂ ਸੋਚਿਆ ਕਿ ਹੁਣ ਕਰ ਲੈਂਦੀ ਹਾਂ ਆਪਣੇ ਨੈਕਸਟ ਵਲੌਗ ਦੀ।
ਆਹ ਦੇਖ ਲਓ ਯਾਰ, ਫੇਰ ਤੁਸੀਂ ਕਹੋਗੇ ਹਨਾ ਇਹ ਕੂਲ ਲਿਪ ਨਹੀਂ ਲਾਉਂਦੀ ਹੈਗੀ, ਆਪਦੀ ਕੂਲ ਲਿਪ ਸੈੱਟ ਕਰੀ ਜਾਂਦੀ ਆ, ਇਹ ਫੜੀ ਗਈ ਅੱਜ।
ਗॉड, ਇੰਨੀ ਬੈਡ ਗੱਲ ਹੈ।
ਤੁਰਨ ਲੱਗੇ।
ਸੋ ਐਵਰੀਵਨ, ਦੇਖ ਸਕਦੇ ਹੋ, ਮੰਮੀ ਕੱਲ ਦੇ ਵਲੌਗ 'ਚ ਨਹੀਂ ਆਏ ਸੀ। ਅਸੀਂ ਤੁਹਾਡੀ ਵੇਟ ਕਰਦੇ ਰਹੇ, ਮੰਮੀ ਕਦੋਂ ਆਉਣਗੇ, ਕਦੋਂ ਆਉਣਗੇ। ਉਸ ਟਾਈਮ ਸਾਡਾ ਵਲੌਗ ਬੰਦ ਸੀ, ਇਸ ਕਰਕੇ ਮੰਮੀ ਦੀ ਵੀਡੀਓ ਨਹੀਂ ਬਣਾਈ। ਮੰਮੀ ਆ ਚੁੱਕੇ ਸੀ। ਸੋ ਹੁਣ ਐਵਰੀਵਨ ਆਪਾਂ ਜਾਵਾਂਗੇ ਜੀ
ਯਾਰ, ਤੇਰੀ ਮੰਮੀ ਤਾਂ ਉਹ ਨਹੀਂ ਹੈਗੀ ਜਿਹੜੀ ਉਸ ਦਿਨ ਵਿਆਹ 'ਚ ਦੇਖੀ ਸੀ ਆ। ਤੂੰ ਸਾਨੂੰ ਤਾਂ ਛੱਡ ਵੀਰੇ, ਮੈਨੂੰ ਤਾਂ ਲੱਗਦਾ ਤੇਰਾ ਡੈਡੀ ਕਨਫਿਊਜ਼ ਹੋ ਗਿਆ ਹੋਊਗਾ। ਇੰਨੀਆਂ ਕਿੰਨੀਆਂ ਕੁ ਮੰਮੀਆਂ ਨੇ ਤੇਰੇ?
ਇਹ ਕਿਵੇਂ ਹੋ ਗਿਆ ਜੀ?
ਮੈਨੂੰ ਹੁਣ ਕੀ ਪਤਾ, ਮੈਂ ਥੋੜਾ ਕੀਤਾ ਹੈ। Why you ask me, please?
Next ਘਰ, ਅਹ ਜਿੱਥੇ ਨਵਾਂ ਘਰ ਪਾਣਾ, ਯਾਨੀ ਕਿ ਉੱਥੇ ਨਾ ਨੀਂਹ ਰੱਖਣੀ, ਅਰਦਾਸ ਕਰਵਾਉਣੀ ਆਪਾਂ, ਜਗ੍ਹਾ ਲਈ ਸੀ ਆਪਣੀ ਤੇ ਇੱਕ ਫੋਨ ਤੇ ਗਾਰਡ ਪਾਉਣੇ ਆ ਤੇ ਇੱਕ ਕਵਰ ਲੈਣੇ ਦੋਨਾਂ ਓਕੇ, ਠੀਕ ਹੈ। ਸੋ ਐਵਰੀਵਨ, ਹਾਂਜੀ, ਹੁਣ ਜਾਣਾ ਹੈ ਜੀ। ਹੁਣ ਇੱਕ ਵਾਰੀ ਬਸ ਘਰੋਂ ਬਾਹਰ ਨਿਕਲਣਾ ਉਸ ਤੋਂ।
ਇੱਕ ਗੱਲ ਦੱਸੀ Mehakpreet, ਜਦੋਂ ਮੰਨ ਲਾ ਵੀ ਤੂੰ ਇੱਥੇ ਆਈ ਆ ਹਨਾ, ਤੇਰੀ ਆਂਢ ਗੁਆਂਢ 'ਚ ਕਿਸੇ ਨੇ ਐ ਨਹੀਂ ਪੁੱਛਿਆ ਵੀ ਤੂੰ ਸਹੁਰਿਆਂ ਤੋਂ ਕਦੋਂ ਆਈ ਸੀਗੀ?
थोड़ी मर्यादा रखिए।
ਨਾਰਮਲੀ ਨਾ ਇਹ ਲੋਕ ਪੁੱਛਦੇ ਆ, ਜਦੋਂ ਵਿਆਹੀਆਂ ਕੁੜੀਆਂ ਆਉਂਦੀਆਂ ਨੇ ਨਾ ਰਿਸ਼ਤੇਦਾਰੀ 'ਚ, ਤਾਂ ਲੋਕ ਪੁੱਛ ਲੈਂਦੇ ਹੁੰਦੇ ਆ ਵੀ ਤੂੰ ਕਦੋਂ ਕੁ ਆਈ ਸੀ, ਕਿੰਨੇ ਕੁ ਦਿਨ ਹੋ ਗਏ ਤੈਨੂੰ ਆਈ ਨੂੰ। ਤੈਨੂੰ ਨਹੀਂ ਕਿਸੇ ਨੇ ਪੁੱਛਿਆ?
ਸੋ ਹਾਂਜੀ ਐਵਰੀਵਨ, ਇਹ ਆ ਜੀ ਸਾਡੇ ਨਿੱਕੀ ਮੰਮੀ, ਯਾਨੀ ਕਿ ਮੇਰੇ ਮਦਰ।
ਇਹ ਕਿਵੇਂ ਹੋ ਗਿਆ ਜੀ?
ਮੈਨੂੰ ਹੁਣ ਕੀ ਪਤਾ, ਮੈਂ ਥੋੜਾ ਕੀਤਾ ਹੈ। Why you ask me, please?
ਮੇਰੇ ਮਾਸੀ ਜੀ। ਐਂਡ ਐਵਰੀਵਨ, ਜਦੋਂ ਅਸੀਂ ਸਾਰੇ ਜਾਣੇ ਇਕੱਠੇ ਹੋ ਜਾਈਏ ਨਾ, ਬੜਾ ਸ਼ੋਰ ਹੁੰਦਾ। ਹੁਣ ਅਸੀਂ ਉੱਧਰ ਜਾਣਾ ਹਨਾ, ਕਿੰਨਾ ਮਾਸੀ ਜੱਬ ਪਿਆ ਹੋਇਆ ਹੈ। ਸੋ ਇਸ ਕਰਕੇ ਮੈਂ ਸੋਚਿਆ ਕਿ ਆਪਣੇ ਵਲੌਗ ਨੂੰ ਮੈਂ ਬੰਦ ਨਹੀਂ ਕਰਨਾ ਇੱਕ ਪਰਸੈਂਟ ਵੀ।
ਉਹ ਯਾਰ, ਤੀਜੀ ਮੰਮੀ ਹੋ ਗਈ ਤੇਰੀ ਇਹ ਆ। ਤੂੰ ਕਰੀ ਕੀ ਜਾਨੀ ਆ? ਵਲੌਗ ਦੇਖ ਕੇ ਤੇਰਾ ਡੈਡੀ ਉਲਝ ਜੋ। ਪਰ ਯਾਰ ਇੱਕ ਗੱਲ ਹੈਗੀ, ਇਹਦੀ ਮੰਮੀ ਦੇਖੋ ਤੁਸੀਂ ਤੀਜੀ, ਟੈਟੂ ਟੂਟੂ ਬਣਵਾਈ ਫਿਰਦੀ ਆ, ਪੂਰੀ ਸ਼ੌਕੀਨ ਲੱਗਦੀ ਆ ਮੈਨੂੰ ਉਹ ਵੀ ਇਹਦੇ ਵਾਂਗੂ। ਪਰ ਭਾਈ ਮੰਮੀ ਕਿਹਦੀ ਐ? ਸੈਲੀਬ੍ਰਿਟੀ ਮੱਝਪ੍ਰੀਤ ਦੀ ਤੀਜੀ ਮੰਮੀ ਆ। ਤਾਂ ਤੂੰ ਯਾਰ ਸਾਨੂੰ ਸਰਪ੍ਰਾਈਜ਼ ਹੀ ਕਰਤਾ ਤਿੰਨ ਤਿੰਨ ਮੰਮੀਆਂ ਦਿਖਾ ਕੇ। ਬਟ ਐਂ ਵੀ ਤੇਰਾ ਡੈਡੀ ਸ਼ੋਰ ਆ ਵੀ ਉਹਦੀ ਵਾਲੀ ਮੰਮੀ ਕਿਹੜੀ ਆ?
Excuse me, please stop it.
ਉਹ ਵੀ ਸਾਡੇ ਤੋਂ ਨਹੀਂ ਜਾਏਗਾ।
ਅੱਗੇ ਚੱਲ ਫਿਰ। ਮੰਮੀ ਮੰਮੀ ਮੈਨੂੰ ਆਦੀ ਬੁੱਕਲ ਚ ਕਰ ਲਾ।
ਡਿੱਗਣਾ ਪਿਓ ਯਾਰ, ਜਾਣੇ ਬੈਠ ਗਏ।
ਬੈਠ ਜਾ ਡੈਡੀ, ਆ ਸੀਟ ਗਾਂਹ ਕਰ ਵੀ ਗਾਂਹ ਕਰ।
ਅਸੀਂ ਮਾਘੀ ਤੇ ਵੀ ਨਹੀਂ ਆ ਸਕੇ।
ਕੀ ਵੇਖ ਪੂਰੀ ਤਰ੍ਹਾਂ ਭਰ ਲਈ। ਆਹਾ, ਆਏ ਇੱਥੋਂ ਗਾਂਹ ਕਰ।
ਲੈ ਦੱਸ, ਸੁੱਡਲ ਜੀ ਕਹਿੰਦੀ ਡਿੱਗ ਨਾ ਪਿਓ। ਵੀ ਕੀ ਗੱਲ, ਸਕੂਟਰ ਤੇ ਚੱਲੇ ਹੋ? ਕਾਰ 'ਚ ਤਾਂ ਮੈਂ ਪਹਿਲੀ ਵਾਰ ਸੁਣਿਆ ਵੀ ਬੈਠਾ ਬੰਦਾ ਵੀ ਡਿੱਗ ਜਾਂਦਾ।
ਬੈਠੇ ਬੜੇ ਔਖੇ ਆ। ਜੱਫੀ ਪਾ ਲਾ।
ਸੋ ਐਵਰੀਵਨ, ਇਸ ਕਰਕੇ ਅਸੀਂ ਮਤਲਬ ਕਿ ਮਾਘੀ ਤੇ ਨਹੀਂ ਆ ਸਕੇ। ਇਸ ਕਰਕੇ ਅੱਜ ਹੀ ਸਾਰਾ ਮੇਲਾ ਅਸੀਂ ਉਹ ਬਾਜ਼ਾਰ ਵੀ ਘੁੰਮ ਲਿਆ। ਉਹ ਨਾ ਯਾਰ, ਪੁੱਛ ਲੋ, ਇਧਰੋਂ ਬਾਰੀ ਨਾ ਖੋਲੋ।
ਨਹੀਂ, ਬਸ ਲੋੜ ਹੀ ਨਹੀਂ।
ਇਧਰੋਂ ਬਾਰੀ ਨਾ ਖੋਲੋ। ਸੋ ਐਵਰੀਵਨ, ਗੱਡੀ ਤੇ ਅਸੀਂ ਬੜੇ ਜਾਣੇ ਆ।
ਜਦੋਂ ਆਪਾਂ ਗੱਡੀ ਤੇ ਬੈਠ ਜਾਈਏ ਮੁੰਡੇ ਵੀ ਇਸ ਤਰ੍ਹਾਂ ਮਿਲਦੇ। ਚਾਬੀ।
ए रहा नहीं जाता।
ਸੋ ਐਵਰੀਵਨ, ਮਾਸੀ ਬਹੁਤ ਫਨੀ ਹੈ, ਬਹੁਤ।
ਨਹੀਂ ਨਹੀਂ ਨਹੀਂ, ਗੱਲ ਬਦਲ ਗਈ। ਤੂੰ ਫਨੀ ਨਹੀਂ, ਸਾਨੂੰ ਤਾਂ ਤੇਰੀ ਮਾਸੀ ਕੁਝ ਹੋਰ ਹੀ ਲੱਗਦੀ ਜਿਹੜੇ ਹਿਸਾਬ ਨਾਲ ਗੱਲਾਂ ਕਰੀ ਜਾਂਦੀ ਆ ਉਹ। ਵੈਸੇ ਐਂ ਕਰਿਓ, ਤੁਸੀਂ ਆਪ ਹੀ ਸੁਣ ਲਓ ਇਹਨੂੰ ਧਿਆਨ ਨਾਲ, ਤੁਹਾਨੂੰ ਆਪ ਹੀ ਪਤਾ ਲੱਗ ਜੂ ਇਹਦੀ ਤੀਜੀ ਮੰਮੀ ਜਿਹੜੀ ਉਹ ਹੈ ਕੀ, ਫਨੀ ਹੈ ਜਾਂ ਕੁਝ ਹੋਰ ਆ।
कुछ नहीं बोलेगा कोई, कुछ नहीं बोलेगा।
ਮਾਸੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਹਾਂਜੀ।
ਹਾਂਜੀ, ਸੋ एवਰੀਵਨ,
कौन है ये लोग? कहां से आते हैं ये?
ਆਹ ਦੇਖ ਲਓ ਹਨਾ, Mehakpreet ਦੀ ਮੰਮੀ ਵੀ ਉਹਨੂੰ ਪੂਰਾ ਸਾਥ ਦਿੰਦੀ ਆ ਉਹਦਾ, ਉਹ ਵੀ ਫੀਲਿੰਗਾਂ ਲੈਂਦੀ ਆ ਵੀ ਮੇਰੀ ਕੁੜੀ ਤਾਂ ਪੂਰੀ ਸਟਾਰ ਹੈਗੀ, ਉਹਨੂੰ ਕਰੀ ਜਾਂਦੀ ਬਲੌਗ ਬਲੂਗ ਬਣਾ ਲਾ। ਜੇ ਇੱਥੇ ਕਿਤੇ ਸਾਡੇ ਵਰਗਾ ਫੋਨ ਕੱਢ ਕੇ ਖੜ੍ਹ ਜੇ, ਉਹੀ ਘਰ ਦੇ ਗਾਲਾਂ ਦੇਣ ਲੱਗ ਜਾਂਦੇ ਵੀ ਤੁਸੀਂ ਜਲੂਸ ਕੀ ਕੱਢਿਆ ਹੈਗਾ। ਸਾਡੇ ਤਾਂ ਉਹਦੀ ਕਹਿ ਦਿੰਦੇ ਆ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ, ਪੰਜ ਮਿੰਟ ਰਿਸ਼ਤੇਦਾਰਾਂ ਜਾਏ ਤੇ ਉਹਦੀ ਫੋਨ ਕੱਢ ਲੈਣੇ ਤੇ ਕਿਹਦੀ ਮੰਮੀ ਦੇਖ ਲਓ। ਚਲੋ ਭਾਈ ਸੈਲੀਬ੍ਰਿਟੀ ਅਗਲੀ।
ਮਿਸਤਰੀ ਲੱਗੇ ਹੋਏ ਨੇ, ਬਸ ਨੀਂਹ ਰੱਖਣ ਲੱਗੇ ਨੇ। ਨੀਂਹ ਰੱਖ ਕੇ ਅਰਦਾਸ ਕਰਕੇ then ਉਸ ਤੋਂ ਬਾਅਦ ਯਾਨੀ ਕਿ ਅੱਜ ਦਾ ਮੇਰਾ ਇਹੀ ਸੀਗਾ ਵਲੌਗ ਦੇ ਵਿੱਚ ਕਿ ਘਰ ਦੀ ਅੱਜ ਅਸੀਂ ਰੱਖਣੀ ਹੈ ਨੀਂਹ, ਨਿਊ ਘਰ ਦੀ। ਐਂਡ ਜਿਹੜੇ ਨਵੇਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਅਸੀਂ ਵੈਸੇ ਕੱਲ੍ਹ ਦਾ ਜਿਵੇਂ ਕਿ ਪਾਰਟ ਸੀ, ਅਸੀਂ ਆਏ ਸੀਗੇ ਹਨਾ, ਅੱਜ ਦੂਜਾ ਪਾਰਟ ਸੀਗਾ।
ਆਹ ਤਾਂ ਯਾਰ ਤੂੰ ਬਹੁਤ ਵਧੀਆ ਗੱਲ ਕਰਤੀ। ਆਹ ਜਿਹੜਾ ਤੂੰ ਕੰਟੈਂਟ ਲੈ ਕੇ ਆਈ ਆ ਨਾ ਪਾਰਟ ਵਨ ਪਾਰਟ ਟੂ ਨੀਂਦ ਦਾ ਹਨਾ, ਇਹ ਅੱਜ ਤੱਕ YouTube 'ਤੇ ਨਹੀਂ ਪਿਆ ਵੀਰੇ। ਐਂ ਤੂੰ ਵਧੀਆ ਵਧੀਆ ਕੰਟੈਂਟ ਲੈ ਕੇ ਆਇਆ ਕਰ। ਮੈਨੂੰ ਤਾਂ ਇਹੀ ਲੱਗਦਾ ਹੋ ਵੀ ਲੋਕ ਮੈਨੂੰ ਐਂ ਕਹਿਣਗੇ ਹਨਾ, ਪਰ ਸਾਡੇ ਬੰਨੀਓ ਲੱਖ ਦੀ ਲਾਹਨਤ ਤੈਨੂੰ, ਦੁਰ ਫਿੱਟੇ ਮੂੰਹ, ਅੱਜ ਵੀ ਤੇਰੇ ਤੇ ਕੋਈ ਗੱਲ ਨਹੀਂ ਬਣੀ।
बिल्कुल ही टाइम बर्बाद किया आपने, अपना भी हमारा।
ਤੇ ਬਹੁਤ ਵਧੀਆ ਫੀਲ ਹੋ ਰਿਹਾ, ਸਾਰੇ ਜਾਣੇ ਅਸੀਂ ਇਕੱਠੇ ਹੋ ਕੇ ਮਸਾਂ ਆਏ ਔਖੇ ਸੌਖੇ ਹੋ ਕੇ ਗੱਡੀ ਦੇ ਵਿੱਚ ਦਿਖ ਰਹੀ ਹਾਂ। ਤੇ ਉਸ ਤੋਂ ਬਾਅਦ ਮੈਨੂੰ ਐਂ ਸੀਗਾ ਕਿ ਮੈਂ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੀ। ਕਾਫੀ ਜਾਣ ਪਛਾਣ ਵਾਲੇ ਰਸਤੇ ਵਿੱਚ ਵੀ ਮਿਲੇ ਸੀ ਤੇ ਇੱਥੇ ਵੀ ਹੈ ਤੇ ਹੁਣ ਵੀ ਹੈ। ਮੰਮਾ, ਅਰਦਾਸ ਹੋਣੀ ਹੈ? ਹਾਂਜੀ। ਓਕੇ, ਆ ਜਾ ਲੈ। ਸੋ एवਰੀਵਨ,
ਉਹ ਭੈਣ ਜੀ ਮਾੜਾ ਜਿਹਾ ਹਿਸਾਬ ਨਾਲ ਰਹਿ, ਆਪਦਾ ਲੁੱਕ ਲੱਗ ਕੇ ਰਹਿ ਇੱਥੇ। ਜੇ ਕਿਸੇ ਨੇ ਐਂ ਪੁੱਛ ਲਿਆ ਨਾ ਵੀ ਪਹਿਲਾਂ ਪਿੰਡ ਗਈ ਸੀ ਕਿ ਸਿੱਧੀ ਸਹੁਰਿਆਂ ਤੋਂ ਇੱਥੇ ਹੀ ਆਈ ਆ, ਤੇ ਤੇਰੀ ਫੀਲਿੰਗ ਜੀ ਮਿੰਟ 'ਚ ਲੋ ਹੋ ਜਾਊਗੀ। ਅਲਾਸਕਾ ਦੇ ਟੈਂਪਰੇਚਰ ਵਾਂਗੂ ਨਾ ਮਾਈਨਸ 'ਚ ਜਾਊਗੀ।
ਦੇਖ ਸਕਦੇ ਹੋ ਇੱਕ ਜੰਗਲ ਸੀ ਤਰ੍ਹਾਂ ਲੱਗ ਰਿਹਾ ਹੈ ਨਾ। ਬਹੁਤ ਖੁਸ਼ੀ ਜੀ ਹੋ ਰਹੀ ਹੈ ਕਿਉਂਕਿ ਇਹ ਆਪਣੀ ਜਗ੍ਹਾ ਹੀ ਹੈ ਬਸ। ਦੇਖੋ, ਵਿਊ ਚੈੱਕ ਕਰੋ।
ਸੁੱਡਲੇ ਜੀਏ, ਸਾਰੇ ਵਲੋਗਾਂ 'ਚ ਤੂੰ ਜਾਨ ਲੈ ਲੈਣੀ ਹੈ। ਆ ਵਿਊ ਚੈੱਕ ਕਰੋ, ਵਿਊ ਚੈੱਕ ਕਰੋ। ਕੀ ਵਿਊ ਚੈੱਕ ਕਰੀਏ ਅਸੀਂ ਇੱਥੇ? ਨਾਰਦਰਨ ਲਾਈਟਸ ਹੁੰਦੀਆਂ ਨੇ ਜਾਂ ਅੰਟਾਰਕਟਿਕਾ ਦੇ ਪੋਲਰ ਬੀਅਰ ਹੁੰਦੇ ਨੇ? ਹੁੰਦਾ ਕੀ ਹੈ ਇੱਥੇ ਡੰਗਰੇ? ਕੀ ਦੇਖੀਏ ਅਸੀਂ? ਕਿਉਂ ਤੂੰ ਖਿੱਚ ਚੜਾਈ ਹੈ? ਤੂੰ ਇੱਧਰ ਵਿਊ ਦਿਖਾ ਦਿਖਾ ਤੇ ਸਾਡੀ ਜਾਨ ਲੈ ਰੱਖੀ ਹੈ, ਉਧਰ ਕਾਲੋ ਦੀ ਭੈਣ ਨੇ ਰੈਸਪੀਆਂ ਬਣਾ ਬਣਾ ਕੇ ਜਾਨ ਲੈ ਰੱਖੀ ਹੈ। ਹੁਣ ਤੁਸੀਂ ਬਲੀ ਮੰਗਦੀ ਹੋ ਕਿ ਮੇਰੀ ਫੇਰ ਪ੍ਰਸੰਨ ਹੋ ਗਈ ਤੁਸੀਂ?
ये सब क्या देखना पड़ रहा है? अच्छा है मैं अंधा हूँ।
ਹਾਂਜੀ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸੋ ਇਧਰ ਨਾਨਾ ਨਾਨੀ ਜੀ ਦੇਖ ਸਕਦੇ ਹੋ ਤੁਸੀਂ। ਹਾਂਜੀ ਮੰਮਾ, ਕੀ ਕਰਨ ਲੱਗੇ?
चले एक काम कर, दो सौ रुपए दे और पचास रुपए काट ओवर एक्टिंग के वजह।
ਨਵੇਂ ਘਰ ਦਾ ਨੀਂਹ ਰੱਖਣ ਲੱਗੇ ਆ ਜੀ। ਐਂਡ
ਸੁੱਡਲੇ ਦੀਦੇ ਫੁੱਟੇ ਤੇਰੇ, ਦਿਖਦਾ ਨਹੀਂ ਤੈਨੂੰ? ਸਾਹਮਣੇ ਦੁਕਾਨਾਂ ਜੋੜੀ ਖੜੀ ਆ, ਆਸੇ ਪਾਸੇ ਸਾਜੀ ਖੜੇ, ਉਹ ਖਾੜਾ ਲਾਉਣ ਲੱਗਿਆ ਤੇ ਸੁੱਡਲੇ ਤੜਕੇ ਦੇ ਤੂੰ ਜਾਨ ਲੈ ਰੱਖੀ ਆ। ਅਸੀਂ ਅੱਜ ਨੀਂਹ ਰੱਖਣ ਲੱਗੇ ਆ, ਅਸੀਂ ਅੱਜ ਨੀਂਹ ਰੱਖਣ ਲੱਗੇ ਆ। ਹੁਣ ਇੱਥੇ ਤੂੰ ਕਿਊਟ ਬਣਨ ਦੇ ਚੱਕਰ 'ਚ ਪੁੱਛੀ ਜਾਨੀ ਆ, ਆਹ ਕੀ ਕਰਨ ਲੱਗੇ ਆ ਕਹਿੰਦੀ ਸੁੱਡਲ ਜੀ।
ਲਿਆ ਇੱਕ ਦਿਓ ਪੰਜ
ਉਹ ਕਈ ਨਹੀਂ ਕਲੂ ਮਰੀ।
ਹਾਂਜੀ ਐਵਰੀਵਨ, ਆਪਣਾ ਨੀਂਹ ਰੱਖਣ ਲੱਗਿਆ ਜੀ ਤੇ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ, ਦੇਖਦੇ ਰਹਿਣਾ। ਤੇ ਬਾਕੀ ਹੁਣ ਅਰਦਾਸ ਵੀ ਹੋਊਗੀ, ਡੈਡੀ ਜੀ ਅਰਦਾਸ ਕਰਨਗੇ ਤੇ
ਇੱਕ ਗੱਲ ਦਾ ਤਾਂ ਤੈਨੂੰ ਫਾਇਦਾ, ਇਹ ਤੇਰੀ ਪਲੱਸ ਪੁਆਇੰਟ ਹੈ, ਹਰ ਜਗ੍ਹਾ ਡੈਡੀ ਹੈਗੇ ਤੇਰੇ। ਲੋਕਾਂ ਦੇ ਨਾ ਇੱਕ ਇੱਕ ਡੈਡੀ ਹੁੰਦਾ ਤੇ ਉਹ ਤੰਗ ਹੁੰਦੇ ਆ। ਆ ਵਧੀਆ ਤੇਰੇ ਥਾਂ ਥਾਂ ਮੰਮੀਆਂ, ਥਾਂ ਥਾਂ ਡੈਡੀ, ਇਹ ਤਾਂ ਪੂਰਾ ਫੈਲਿਆ ਪਿਆ ਖਾਨਦਾਨ, ਗੁੱਡ ਹੈ।
Come on baby.
ਹਾਂਜੀ ਹਾਂਜੀ ਐਵਰੀਵਨ, ਦੇਖੋ ਇੱਥੇ ਪੰਜ ਇੱਟਾਂ ਨੂੰ ਧੋ ਰਹੇ ਨੇ, ਦੇਖੋ। ਸੋ ਐਵਰੀਵਨ, ਸਭ ਤੋਂ ਪਹਿਲਾਂ ਪੰਜ ਇੱਟਾਂ ਨੂੰ ਧੋਣਗੇ, then ਉਸ ਤੋਂ ਬਾਅਦ ਤੁਸੀਂ ਦੇਖੋਗੇ।
ਮੈਨੂੰ ਐ ਲੱਗਦਾ ਵੀ ਨੀਂਹ ਤੇਰੇ ਹੱਥੋਂ ਧਰਾਉਣੀ ਚਾਹੀਦੀ ਸੀ, ਕਿਉਂਕਿ ਤੇਰੇ ਕੀਤੇ ਕੰਮ ਵਾਹਵਾ ਚਿਰ ਚੱਲਦੇ ਆ। ਪੜ੍ਹਾਈ ਤੇਰੀ ਵਾਹਵਾ ਚਿਰ ਚੱਲੀ, ਵਿਆਹ ਵੀ ਤੇਰਾ ਵਾਹਵਾ ਚਿਰ ਚੱਲਿਆ, ਹੁਣ ਮੈਨੂੰ ਲੱਗਦਾ ਘਰ ਵੀ ਵਾਹਵਾ ਚਿਰ ਹੀ ਚੱਲੂਗਾ। ਤੇਰੇ ਹੱਥੋਂ ਧਰਾ ਲੈਂਦੇ, ਮੈਨੂੰ ਲੱਗਦਾ ਵਧੀਆ ਰਹਿੰਦੇ। ਹਾਂਜੀ, ਜਿਨ੍ਹਾਂ ਨੇ ਕਮੈਂਟਸ ਵਿੱਚ ਆਪਣੇ ਪਿਆਰੇ ਪਿਆਰੇ ਨਾਮ ਲਿਖੇ ਸੀ, ਗੁਰਪਾਲ ਸਿੰਘ ਜੌਹਲ, ਮਨਪ੍ਰੀਤ ਸਿੰਘ ਪੈਰਿਸ, ਕੋਮਲ ਚੌਧਰੀ ਹਨੂਮਾਨਗੜ੍ਹ, ਅਵਤਾਰ ਸਿੰਘ, ਡਿੰਪੀ ਬਿਰਦੀ ਦਿੱਲੀ ਤੋਂ ਐਂਡ ਛੋਟਾ ਜਿਹਾ ਬੱਚਾ ਗੁਨਾਸ਼ ਸਮਾਗ, ਗੁਰੀ ਸੋਹੀ, ਮਨਪ੍ਰੀਤ ਸਿੰਘ ਬਿਲਾਸਪੁਰੀਆ ਐਂਡ ਸਾਈ ਕੁੱਕੀ ਅੰਕਲ ਜੀ। Thank you so much ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਹਾਂਜੀ, ਜੇਕਰ ਕਿਸੇ ਦਾ ਨਾਮ ਰਹਿ ਗਿਆ ਹੋਇਆ ਤਾਂ ਮੈਂ ਨੈਕਸਟ ਵੀਡੀਓ ਵਿੱਚ ਜ਼ਰੂਰ ਬੋਲ ਦੂੰਗੀ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਬਾਏ।